ਖਰਾ ਸਾਹਿਬ ਬਿਰਪੁਰ ਤੋਂ ਬੋਲਦੇ ਆ ਇੱਕ ਨੌਜਵਾਨ ਜਿਹੜਾ ਮੀਥੇਰ ਦੀ ਸ਼ਾਦੀ ਤੇ ਖੜਾ ਇੱਕ ਵਾਰੀ ਧਿਆਨ ਨਾਲ ਦੇਖੋ ਆ ਜਿਹੜਾ ਸਭ ਤੋਂ ਇਧਰਲੇ ਤਸਵੀਰ ਦੇ ਸੱਜੇ ਪਾਸੇ ਤੁਹਾਨੂੰ ਨਜ਼ਰ ਆ ਰਿਹਾ ਸੱਜੇ ਪਾਸੇ ਇਹ ਮਾਨਸਾ ਦਾ ਰਹਿਣ ਵਾਲਾ ਤੇ ਆ ਮੇਰੇ ਕੋਲ ਜਿਹੜਾ ਸਿੱਧੂ ਮੂਸੇਵਾਲੇ ਦਾ ਕਤਲ ਦਾ ਚਲਾਨ ਦੀ ਕਾਪੀ ਹੈ ਜਿਸ ਵਿੱਚ ਚਾਰ ਨੰਬਰ ਦੇ ਤੇ ਉਹ ਮੁਜਰਮ ਹੈ ਉਹਨਾਂ ਨੇ ਕਿਹਾ ਚਲਾਨ ਦੇ ਵਿੱਚ ਨਾਮ ਕਿਸੇ ਚਲਾਨ ਦੇ ਵਿੱਚ ਨਾ ਨਾ ਹੀ ਕੋਈ ਪੁਲਿਸ ਨੇ ਉਹਨਾਂ ਨੂੰ ਰੈਸਟ ਕੀਤਾ ਹੋਇਆ ਸਿਰਫ ਇਨਵੈਸਟੀਗੇਸ਼ਨ ਦਾ ਜਿਹੜਾ ਪਾਰਟ ਹੈ ਉਹ ਬਣਾਇਆ ਹੋਇਆ ਇਨਵੈਸਟੀਗੇਸ਼ਨ ਲਈ ਤਾਂ ਪੁਲਿਸ ਕਿਸੇ ਬੰਦੇ ਨੂੰ ਵੀ ਬੁਲਾ ਲੈਂਦੀ ਹੈ ਜੇ ਇਨਵੈਸਟੀਗੇਸ਼ਨ ਨੇ ਬੁਲਾ ਲੈਂਦੀ ਹੈ ਨਾ ਮੈਂ ਥੋੜੀ ਉਹ ਬੰਦੇ ਤੇ ਜਿਹੜਾ ਫਰਜ ਹੈ ਉਹ ਨਾ ਜਿਹੜਾ ਮੁੰਡਾ ਜਿਹੜਾ ਕੈਂਡੀਡੇਟ ਹੈ ਸੰਗਰੂਰ ਤੋਂ ਲੋਕ ਸਭਾ ਦਾ ਮੀਥ ਹੈ ਉਹਦੀ ਸ਼ਾਦੀ ਤੇ ਪਾਰਟਿਸਿਪੇਟ ਕੀਤਾ ਔਰ ਜਿੱਦਨ ਉਹਨੇ ਕੈਂਪੇਨ ਸ਼ੁਰੂ ਕੀਤਾ ਉਸ ਕੈਂਪੇਨ ਦੇ ਵਿੱਚ ਵੀ ਇਹ ਜੀਵਨ ਜੋਤ ਚਾਹਲ ਹਿਸਰ दैट ਕੈਟੈਗੋਰਿਕਲੀ ਸ਼ੋਜ਼ ਕਿ ਆਮ ਆਦਮੀ ਪਾਰਟੀ ਦੇ ਤਾਕਤਵਰ ਲੋਕਾਂ ਦੇ ਨੇੜ ਦੇ ਸਬੰਧ ਨੇ ਜਿਨ੍ਹਾਂ ਲੋਕਾਂ ਨੇ ਸਾਜ਼ਿਸ਼ ਘੜੀ ਔਰ ਉਸ ਦਾ ਨੁਕਸਾਨ ਕੀਤਾ ਖਿਆਰਾ ਸਾਹਿਬ ਨੂੰ ਆਪਣੇ ਹੀ ਯੂਥ ਦੇ ਜਿਹੜੇ ਲੀਡਰ ਨੇ ਨਾਲ ਬੈਠੇ ਸੀ ਗੋਲਡੀ ਜੀ ਨੂੰ ਪੁੱਛ ਲੈਣਾ ਚਾਹੀਦਾ ਸੀ ਵਰਿੰਦਰ ਢਿੱਲੋਂ ਜੀ ਨੂੰ ਪੁੱਛ ਲੈਣਾ ਚਾਹੀਦਾ ਸੀ ਕਿਉਂਕਿ ਸਾਰਿਆਂ ਦੇ ਨਾਲ ਉਹ ਯੂਟ ਕਾਂਗਰਸ ਦਾ ਬੜੇ ਲੰਬੇ ਸਮੇਂ ਤੋਂ ਲੀਡਰ ਆ ਸਾਰਿਆਂ ਦੇ ਨਾਲ ਸੈਂਕੜੇ ਮੈਨ ਲੱਗਦਾ ਫੋਟੋਆਂ ਨਾਲ ਸੋਸ਼ਲ ਮੀਡੀਆ ਤੇ ਵੀ ਵਾਇਰਲ ਜਿਹੜੀਆਂ ਨੇ ਉਹ ਹੋ ਰਹੀਆਂ ਨਹੀਂ ਕਿਆਂ ਤਾਂ ਮੈਨੂੰ ਲੱਗਦਾ ਵੀ ਪਹਿਰਾ ਸਾਹਿਬ ਨੂੰ ਨਾ ਇੱਕ ਤਾਂ ਬਿਮਾਰੀ ਲੱਗੀ ਆ ਕਿ ਸੋਸ਼ਲ ਮੀਡੀਆ ਤੇ ਕੁਝ ਵੀ ਆਉਂਦਾ ਉਹ ਕੁਝ ਉਹਨੂੰ ਕ੍ਰੋਸ ਐਗਜ਼ਾਮਨ ਨਹੀਂ ਕਰਦੇ ਵੈਰੀਫਾਈ ਨਹੀਂ ਕਰਦੇ ਫ੍ਰਸਟ੍ਰੇਸ਼ਨ ਇਹ ਨਹੀਂ ਆ ਵੀ ਨਾਰ ਦੀ ਨਾਲ ਚੱਕ ਕੇ ਵੀ ਮੈਨੂੰ ਸੋਸ਼ਲ ਮੀਡੀਆ ਤੇ ਮੈਦੀ ਜਾਂ মিডিਆ ਚ ਮੈਨੂੰ ਬੋਲਦਾ ਬڑے ਵੱਡੇ ਲੀਡਰ ਨੇ ਪਰ ਪਤਾ ਨਹੀਂ ਇੰਨੀ ਹਲਕੇ ਦਰਜੇ ਦੀ ਪੋਲਿਟਿਕਸ ਕਿਉਂ ਕਰਦੇ ਆ ਮੈਂ ਵੈਸੇ ਵੀ ਖੈਰਾ ਸਾਹਿਬ ਨੂੰ ਇੱਕ ਕਹੂੰਗਾ ਵੀ ਸਿੱਧੂ ਮੂਸੇਵਾਲਾ ਕਿਸਦਾ ਜਵਾਨ ਪੁੱਤ ਸੀ ਜਿਹੜਾ ਕਿਹਾ ਸਾਨੂੰ ਸਾਰਿਆਂ ਨੂੰ ਬਹੁਤ ਦੁੱਖ ਹੈ ਬਹੁਤ ਨੁਕਸੂਰ ਅੱਜ ਵੀ ਆ ਤੇ ਉਦੋਂ ਵੀ ਤੇ ਮੈਨੂੰ ਪਤਾ ਵੀ ਉਦੋਂ ਕਈ ਦਿਨ ਆਉਂਦਾ ਵੀ ਦਿੱਲੀ ਲੱਗਿਆ ਅੱਜ ਉਹਨਾਂ ਦੇ ਪਰਿਵਾਰ ਵਿੱਚ ਪਰਮਾਤਮਾ ਨੇ ਖੁਸ਼ੀਆਂ ਲੈ ਕੇ ਆਂਦੀਆਂ ਨੇ ਤੇ ਅਸੀਂ ਵੀ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਵੀ ਚਲੋ ਦੁਆਰਾ ਕਰ ਦਿੱਤਾ ਉਹ ਵਸਣ ਲੱਗਿਆ ਸੋ ਕਿਸੇ ਦੇ ਜਵਾਨ ਉੱਚ ਦੀ ਮੌਤ ਤੇ ਰਾਜਨੀਤੀ ਕਰਨਾ ਖੈਰਾ ਸਾਹਿਬ ਇਹ ਗੱਲ ਕਰ ਦੋ ਕਿਉਂਕਿ ਉਹਨਾਂ ਨੂੰ ਆ ਲੱਗਦਾ ਵੀ ਪਿਛਲੀ ਵਾਰੀ ਸਿਮਰਜੀਤ ਸਿੰਘ ਮਾਨ ਨੂੰ ਸ਼ਾਹਕੂਟਾ ਉਦੋਂ ਇਸ ਕਰਕੇ ਜਿਹੜੀਆਂ ਉਹ ਮਿਲ ਗਈਆਂ ਸੀ ਸੋ ਹੋਰ بڑے ਮੁੱਦੇ ਨੇ ਜਿਨ੍ਹਾਂ ਤੇ ਤੁਸੀਂ ਤੁਹਾਨੂੰ ਲੱਗਦਾ ਹੈ ਵੀ ਭਾਈ ਤੁਸੀਂ ਬਹੁਤ ਵੱਡੇ ਲੀਡਰ ਹੋ ਉਹਨਾਂ ਦੇ ਬੋਲ ਨੂੰ ਤੁਸੀਂ ਜਾਣ ਬੁੱਝ ਕੇ ਮਤਲਬ ਕਿ ਇਦਾਂ ਦੀ ਰਾਜਨੀਤੀ ਕਰ ਰਹੇ ਹੋ ਕੋਈ ਨਹੀਂ ਸੰਗਰੂਰ ਦੇ ਲੋਕ ਪੰਜਾਬ ਦੇ ਲੋਕ ਜਿਹੜੇ ਆ ਉਹ ਤੁਹਾਨੂੰ ਦੇਖ ਰਿਹਾ ਬਾਕੀ ਇਹ ਰਿਜ਼ਲਟ ਜਿਹੜਾ ਤੂੰ ਚੋਣਾ ਦੱਸਦੀ ਜ਼ਰੂਰ ਪਾਉਣਗੇ ਕਿਉਂਕਿ ਸਾਰੇ ਉਮੀਦਵਾਰਾਂ ਚੋਂ ਮੈਂ ਹੀ ਜਿਹੜਾ ਕੰਨਾਟ ਉਹ ਸੰਘਰੜਦਾਗਾ ਤੇ ਮੇਰਾ ਲੋਕਾਂ ਨੂੰ ਇਲਾਕਾ ਪਤਾ ਤੁਹਾਨੂੰ ਘੱਟੋ ਘੱਟ ਕੱਲੂ ਬਾਹਰ ਬੜੀ ਕੋਈ ਮੇਰੇ ਕੋਲ ਆਤਾ ਸਕਦਾ ਇਹ ਜਿਹਨੇ ਨਹੀਂ ਮੈਂ ਹੀ ਲਿਖ ਕੇ ਇਹਨੂੰ ਤਿਆਰਾਂ ਵੀ ਇਹ ਸਿਰਫ ਇੱਕ ਨੂੰ ਤਾਂ ਕਿ ਚਾਰ ਗੁੰਮੂ ਪੇਨਾਂ ਚ ਬਹੁਤਿਆਨੇ ਆਉਣਾ ਨਹੀਂ ਕਿਉਂਕਿ ਰਿਜ਼ਲਟ ਇਹਨਾਂ ਨੂੰ ਪਤਾ ਸੋ ਮੈਂ ਅੱਜ ਵੀ ਇੱਥੇ ਆ ਮੈਂ ਬਾਅਦ ਚੋ ਵੀ ਇੱਥੇ ਆ ਮੀਤ ਦੀ ਜਨਮ ਭੂਮੀ ਵੀ ਹੈ ਮੀਤ ਦੀ ਕਰਮ ਭੂਮੀ ਵੀ ਹੈ ਤੇ ਬਾਕੀ ਚਲੋ ਲੋਕਾਂ ਵਾਲੀ ਗੱਲ ਵੀ ਛੱਡੋ ਬਾਕੀ ਅਸੀਂ ਆਪਣੇ ਜਿਹੜੇ ਕੰਮ ਨੇ ਉਹਨਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਆ ਸਾਡੇ ਕੋਲੇ ਦੱਸਣ ਨੂੰ ਬੜਾ ਕੁਝ ਹੈ ਤੇ ਲੋਕਾਂ ਜੇ ਸਾਡੇ ਦੱਸਣ ਤੋਂ ਪਹਿਲਾਂ ਵੀ ਆਪ ਪਿੰਡਾਂ ਦੀਆਂ ਸਰਫਾਂ 'ਚ ਬੈਠੇ ਸ਼ਹਿਰਾਂ ਦੀਆਂ ਗਲੀਆਂ 'ਚ ਲੋਕਾਂ ਦੇ ਬੈਠੇ ਲੋਕ ਆਪ ਜਿਹੜੇ ਆਮ ਆਦਮੀ ਪਾਰਟੀ ਨੇ ਕੰਮ ਪਿਛਲੇ 2 ਸਾਲਾਂ ਤੋਂ ਤੇ ਜਿਹੜੀ ਚਰਚਾ ਉਹ ਕਰਦੇ ਆ ਚਾਹੇ ਉਹ ਮੈਰੀ ਪਾੜੀ ਹੋਵੇ ਪਿੰਡਾਂ ਦੇ ਵਿੱਚੋਂ ਦਾ ਜ਼ਿਕਰ ਹੈ। ਇਹ ਕਹਿੰਦਾ ਵੀ ਭਾਈ ਸਾਡੇ ਪਿੰਡ 25 ਸਾਲ ਬਾਅਦ ਆਏ ਸਾਡੇ ਪਿੰਡ 30 ਸਾਲ ਬਾਅਦ ਆਏ। ਅੱਜ ਮਡੀਆਂ ਦੇ ਵਿੱਚ ਸੀ ਕਿ ਬਿਜਲੀ ਵਾਲੀ ਖਾਸ ਤੌਰ ਜਿਹੜੀ ਮੋਟਰ ਵਾਲੀ ਹੈ ਉਹਦੀ ਲੋਕ ਚਰਚਾ ਕਰਦੇ ਆ। ਵੀ ਭਾਈ ਆ ਤਾਂ ਭਗਵੰਤ ਮਾਨ ਦੀ ਸਰਕਾਰ ਨੇ ਨਜ਼ਾਰਾ ਲਿਆਤਾ ਵੀ ਜਿੱਦਣ ਦੀ ਸਰਕਾਰ ਆਈ ਹੈ ਸਾਨੂੰ ਰਾਤ ਨੂੰ ਵੀ ਖੇਤ ਨਹੀਂ ਜਾਣਾ ਪਿਆ। ਅਸੀਂ 600 ਜੁੜੇ ਬਿਜਲੀ ਦੇ ਕੋਈ ਕਹਿੰਦਾ ਸਾਡਾ 70000 ਬਚਣ ਲੱਗਿਆ ਸਾਲ ਦਾ। ਕੋਈ ਕਹਦਾ 60 ਹਜ਼ਾਰ ਬਚਣ ਲੱਗ ਗਿਆ ਮਤਲਬ ਹਰੇਕ ਪਰਿਵਾਰ ਨੂੰ ਜਿੰਨਾਂ ਦੀ ਸਰਕਾਰ ਲਈ ਹੈ ਇਹ ਫਾਇਦਾ ਜਿਹੜਾ ਉਹ ਪਹੁੰਚਿਆ ਮਿੱਧੂ ਪੇਣਾ ਬੜੇ ਕੰਮ ਨੇ ਤੁਰਨਾ ਤੇ ਲੋਕਾਂ ਦਾ ਸਟੈਂਪਲੇ ਤਰਬੇ ਜਿਹੜੇ ਉਹ ਬਚ ਰਹੇ ਆ ਜਿਹੜੇ ਲੋਕ ਲੰਘ ਗਿਆ 14 ਫੂਟ ਪੰਜਾਬ ਦੇ ਵਿੱਚ ਬੰਦ ਜਿਹੜੇ ਆ ਉਹ ਵੀ ਤੇ ਆ ਮਾਲਾਕ ਨੂੰ 162 ਤੋਂ ਤੱਕ بڑے ਕੰਪਨੀ ਜਿਹੜੀ ਦੋ ਸਾਲਾਂ ਦਾ ਸਰਕਾਰ ਦੀ ਹੈ ਤੇਜੀ ਦਾ ਫਾਇਦਾ ਬਹੁਤ ਵੱਡੇ ਪੱਧਰ ਤੇ ਪੂਰੇ ਪੰਜਾਬ ਦੇ ਵਿੱਚ ਹੋ ਰਿਹਾ ਹੈ ਅੱਜ ਖੈਰਾ ਸਾਹਿਬ ਨੇ ਜੀ ਇੱਕ ਬੰਦੇ ਦਾ ਜੀਵਨ ਜੋ ਨਾਮ ਹੈ ਸਿੱਧੂ ਮੂਸੇਵਾਲਾ ਕੇਸ ਦੇ ਵਿੱਚ ਉਹਦੇ ਤੇ ਐਫ ਆਈ ਆਰ ਵੀ ਦਰਜ ਹੈ ਉਹਨਾਂ ਨੇ ਕਿਹਾ ਵੀ ਉਹ ਚੋਣ ਪ੍ਰਚਾਰ ਦੇ ਵਿੱਚ ਹਿੱਸਾ ਲੈ ਰਹੇ ਨੇ ਤੁਹਾਡੇ ਢੋਲੀ ਲੈ ਕੇ ਤੁਸੀਂ ਕੀ ਕਰੋਗੇ ਦੇਖੋ ਖੈਰਾ ਸਾਹਿਬ ਬਿਲਕੁਲ ਝੂਠ ਬੋਲ ਰਹੇ ਜੇ ਤੋ ਕਿਸੇ ਨੂੰ ਉਸੇ ਅਲੱਗੇ ਜਿੰਨੇ ਲੋਕ ਦੋਸ਼ੀ ਸੀਗੇ ਜਿਹੜੇ ਭਾਰਤ ਦੇ ਵਿੱਚ ਸਾਰੇ ਜਿਹੜੇ ਅਰੈਸਟ ਜਿਹੜੇ ਆ ਤੁਸੀਂ ਕਹਿੰਦੇ ਹੋ ਉਹਨਾਂ ਨੇ ਕਿਹਾ ਚਲਾਨ ਦੇ ਵਿੱਚ ਨਾਮ ਨਹੀਂ ਕਿਸੇ ਚਲਾਨ ਦੇ ਵਿੱਚ ਨਾਮ ਨਹੀਂ ਨਾ ਹੀ ਕੋਈ ਪੁਲਿਸ ਨੇ ਉਹਨਾਂ ਨੂੰ ਅਰੈਸਟ ਕੀਤਾ ਹੋਇਆ ਸਿਰਫ ਇਨਵੈਸਟੀਗੇਸ਼ਨ ਦਾ ਜਿਹੜਾ ਪਾਰਟ ਹੈ ਉਹ ਬਣਾਇਆ ਗਿਆ ਇਨਵੈਸਟੀਗੇਸ਼ਨ ਲਈ ਤਾਂ ਪੁਲਿਸ ਕਿਸੇ ਬੰਦੇ ਨੂੰ ਵੀ ਬੁਲਾ ਲੈਂਦੀ ਹੈ ਜੇ ਇਨਵੈਸਟੀਗੇਸ਼ਨ ਲਈ ਬੁਲਾ ਲੈਂਦੀ ਹੈ ਨਾ ਮਤਲਬ ਇਹ ਥੋੜੀ ਆ ਵੀ ਉਹ ਬੰਦੇ ਤੇ ਜਿਹੜਾ ਫਰਜ ਹੈ ਉਹ ਦਰਜ ਹੈ ਤੇ ਉਤੋਂ ਵੀ ਵੱਡੀ ਗੱਲ ਖਾਰਾ ਸਾਹਿਬ ਨੂੰ ਆਪਣੇ ਹੀ ਯੂਥ ਦੇ ਜਿਹੜੇ ਲੀਡਰ ਨੇ ਨਾਲ ਬੈਠੇ ਸੀ ਗੋਲਦੀ ਜੀ ਨੂੰ ਪੁੱਛ ਲੈਣਾ ਚਾਹੀਦਾ ਸੀ। ਵਰਿੰਦਰ ਢਿੱਲੋਂ ਜੀ ਨੂੰ ਪੁੱਛ ਲੈਣਾ ਚਾਹੀਦਾ ਸੀ ਕਿਉਂਕਿ ਸਾਰਿਆਂ ਦੇ ਨਾਲ ਉਹ ਯੂਥ ਕਾਂਗਰਸ ਦਾ ਬੜੇ ਲੰਬੇ ਸਮੇਂ ਤੋਂ ਲੀਡਰ ਆ ਸਾਰਿਆਂ ਦੇ ਨਾਲ ਸੈਂਕੜੇ ਮਿਲਣ ਲੱਗਦਾ ਫੋਟੋਆਂ ਨਾਲ ਸੋਸ਼ਲ ਮੀਡੀਆ ਤੇ ਵੀ ਵਾਇਰਲ ਜਿਹੜੀਆਂ ਨੇ ਉਹ ਹੋ ਰਹੀਆਂ ਨਹੀਂ ਕਿ ਹੈਨਾ ਮੈਨੂੰ ਲੱਗਦਾ ਵੀ ਖੈਰਾ ਸਾਹਿਬ ਨੂੰ ਨਾ ਇੱਕ ਬਿਮਾਰੀ ਲੱਗੀ ਹੈ ਕਿ ਸੋਸ਼ਲ ਮੀਡੀਆ ਤੇ ਕੁਝ ਵੀ ਆਉਂਦਾ ਹੈ ਉਹ ਕੁਝ ਉਸ ਕ੍ਰਾਸ ਐਗਜ਼ਾਮਨ ਨਹੀਂ ਕਰਦੇ ਵੈਰੀਫਾਈ ਨਹੀਂ ਕਰਦੇ ਫਰਸਟ੍ਰੇਸ਼ਨ ਇਹ ਨਹੀਂ ਵੀ ਨਾੜ ਦੀ ਨਾਲ ਚੱਕ ਕੇ ਵੀ ਮੈਨੂੰ ਸੋਸ਼ਲ ਮੀਡੀਆ ਤੇ ਮੈਂ ਦੀ ਜਾਂ ਮੀਡੀਆ ਚ ਮੈਨੂੰ ਬੋਲਦਾ ਤੋਂ ਬੜੇ ਵੱਡੇ ਲੀਡਰ ਨੇ ਪਰ ਪਤਾ ਨਹੀਂ ਇੰਦੀ ਹਲਕੇ ਦਰਜੇ ਦੀ ਪੋਲਿਟਿਕਸ ਕਿਉਂ ਕਰਦੇ ਆ ਮੈਂ ਵੈਸੇ ਵੀ ਖੈਰਾ ਸਾਹਿਬ ਨੂੰ ਇੱਕ ਕਹੂੰਗਾ ਵੀ ਸਿੱਧੂ ਮੂਸੇਵਾਲਾ ਕਿਸੇ ਦਾ ਜਵਾਨ ਪੁੱਤ ਸੀ ਜਿਹੜਾ ਕਿਹਾ ਸਾਨੂੰ ਸਾਰਿਆਂ ਨੂੰ ਬਹੁਤ ਬਖਤ ਬਹੁਤ ਨਸੂਸ ਅੱਜ ਵੀ ਆ ਤੇ ਉਦੋਂ ਵੀ ਤੇ ਮੈਨੂੰ ਪਤਾ ਵੀ ਉਦੋਂ ਕਈ ਦਿਨ ਆਉਂਦਾ ਵੀ ਦਿੱਲੀ ਲੱਗਿਆ ਅੱਜ ਉਹਨਾਂ ਦੇ ਪਰਿਵਾਰ ਵਿੱਚ ਪਰਮਾਤਮਾ ਨੇ ਖੁਸ਼ੀਆਂ ਲੈ ਕੇ ਆਂਦੀਆਂ ਨੇ ਤੇ ਅਸੀਂ ਵੀ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਵੀ ਚਲੋ ਦੁਬਾਰਾ ਕਰੀਦਾ ਉਹ ਵਸਣ ਲੱਗਿਆ ਸੋ ਕਿਸੇ ਦੇ ਜਵਾਨ ਪੁੱਤ ਦੀ ਮੌਤ ਤੇ ਰਾਜਨੀਤੀ ਕਰਨਾ ਖੈਰਾ ਸਾਹਿਬ ਇਹ ਬੰਦ ਕਰ ਦਿਓ ਕਿਉਂਕਿ ਉਹਨਾਂ ਨੂੰ ਆਲਾ ਵੀ ਪਿਛਲੀ ਵਾਰੀ ਸੇਮਰਦੀਪ ਸਿੰਘ ਮਾਨ ਨੂੰ ਸ਼ਾਇਦ ਬੂਟਾ ਉਦੋਂ ਇਸ ਕਰਕੇ ਜਿਹੜੀਆਂ ਉਹ ਮਿਲ ਗਈਆਂ ਸੀ ਸੋ ਹੋਰ بڑے ਮੁੱਦੇ ਨੇ ਜਿਨ੍ਹਾਂ ਤੇ ਤੁਸੀਂ ਤੁਹਾਨੂੰ ਲੱਗਦਾ ਹੈ ਵੀ ਭਾਈ ਤੁਸੀਂ ਬਹੁਤ ਵੱਡੇ ਲੀਡਰ ਹੋ ਉਹਨਾਂ ਦੇ ਬੋਟ ਤੁਸੀਂ ਜਾਣ ਬੁੱਝ ਕੇ ਮਤਲਬ ਕਿ ਇਦਾਂ ਦੀ ਰਾਜਨੀਤੀ ਕਰ ਰਹੇ ਹੋ ਕੋਈ ਨਹੀਂ ਸੰਗਰੂਰ ਦੇ ਰੂਪ ਪੰਜਾਬ ਦੇ ਲੋਕ ਜਿਹੜੇ ਆ ਉਹ ਤੁਹਾਨੂੰ ਦੇਖ ਰਿਹਾ ਬਾਕੀ ਇਹ ਰਿਜ਼ਲਟ ਜਿਹੜਾ ਤੁਹਾਨੂੰ ਚੋਣਾ ਕਰਦਾ ਹੈ ਸਾਬ ਆਮ ਆਦਮੀ ਪਾਰਟੀ ਦੇ ਮੰਤਰੀ ਬਹੁਤ ਜਾਤਾਂ ਬਗੈ ਜਾਤਾਂ ਦੇ ਪੁਲਟ ਬੌਂਡਰ ਕਿ ਬੋਤਲਾਂ ਫਰਕੀ ਪਊਗਾ ਜੀ ਮੈਂ ਤਾਨਾਂ ਦੇ ਖਿਲਾਫ ਬੋਲਿਆ ਜੀ ਸੁਨਿਆਰਾਂ ਦੇ ਖਿਲਾਫ ਬੋਲਿਆ ਜੀ ਦੇਖੋ ਕਿ ਬੋਤਲਾਂ ਫਰਕੀ ਪਊਗਾ ਜੀ ਦੇਖੋ ਉਹਨਾਂ ਨੇ ਲਾਲਜੀਤ ਕੋਹਲਰ ਜੀ ਦਾ ਜੀ ਗੱਲ ਕਰ ਰਹੇ ਉਹਨਾਂ ਨੇ ਮਾਫੀ ਜਿਹੜੀ ਹੈ ਜਨਤਿਕ ਪੱਧਰ ਤੇ ਜੋ ਉਹਨਾਂ ਨੂੰ ਬੋਲਿਆ ਗਿਆ ਤਾਂ ਕੋਈ ਉਹਨਾਂ ਨੇ ਸਾਹ ਪਾਪੀ ਜਿਹੜੀ ਉਹ ਪਕਲੀ ਸੀ ਬਾਕੀ ਇਹ ਕੋਈ ਪਾਰਟੀ ਦੀ ਵਿਚਾਰਧਾਰਾ ਨਹੀਂ ਸੀ ਤਾਂ ਸਾਡੇ ਸਪੀਕਰ ਸਾਹਿਬ ਜਿਹੜਾ ਮੁੱਖ ਮੰਤਰੀ ਦੇ ਬਰਾਬਰ ਦਾ ਜਿਹੜਾ ਹੁੰਦਾ ਉਹ ਬਰਾਬਰ ਦਾ ਕੀ ਮੁੱਖ ਮੰਤਰੀ ਸਾਹਿਬ ਵੀ ਉਹਨਾਂ ਨੂੰ ਪੁੱਛ ਕੇ ਜਿਹੜਾ ਵਿਧਾਨ ਸਭਾ 'ਚ ਖੜੇ ਹੁੰਦੇ ਆ ਅਸੀਂ ਉਸੇ ਵਰਗ ਦੇ ਵਿੱਚੋਂ ਲਗਾਇਆ ਹੋਇਆ ਸੋ ਸਾਡੀ ਪਾਰਟੀ ਤਾਂ ਕਹਿ ਲੋ ਵੀ ਜਾਤਾਂ ਪਾਤਾਂ ਦੇ ਵਿਰੁੱਧ ਉੱਪਰ ਉੱਠ ਕੇ ਸੈਕੰਦਰ ਜਿਹੜੀ ਪਾਰਟੀਆਂ ਜਿਹੜੀ ਲੋਕਾਂ ਨੂੰ ਤਰਜੀਹ ਦੇ ਕੇ ਹਰ ਵਰਗ ਨੂੰ ਕੰਮ ਜਿਹੜਾ ਉਹ ਕਰਦੇ ਮਾ ਵੀ ਮੰਗਨ ਨਾਲ ਵੀ ਫੇਰ ਵੀ ਮਲ ਕੇ ਲੋਕਾਂ ਦਾ ਰੋਹ ਬਹੁਤ ਹੈ ਜਿੰਨਾਂ ਦਾ ਅਕਾਲ ਦੇ ਵਿੱਚ ਮਾਹਰਨ ਤੋਂ ਮਾਫੀ ਜਿਹੜੀ ਹੈ ਉਹਨਾਂ ਦੇ ਨਿੱਜੀ ਉਹਨਾਂ ਦਾ ਹੋ ਸੀ ਉਹਨਾਂ ਨੇ ਕਿਸੇ ਸਟੇਟ ਜਿੱਤੇ ਆ ਪਰ ਉਹਨਾਂ ਨੇ ਜਿਹੜੀ ਬਾਤੀਆ ਮੰਗਦੇ ਇਹ ਲੜਾਈ ਹੈਗੀ ਤੇ